ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਚੈਨਲ Farming deere ਤੇ। ਤੇ ਤੁਹਾਡੇ ਲਈ ਲੈ ਕੇ ਆਏ ਅੱਜ ਇੱਕ ਹੋਰ ਨਵੀਂ ਵੀਡੀਓ। ਤੇ ਅੱਜ ਇੱਧਰ ਆਪਣੇ ਚੱਲ ਰਹੀ ਸੀ ਆਪਣੀ ਕੰਬਾਈਨ ਦੀ ਰਿਪੇਅਰ। ਤੇ ਆਪਾਂ ਦੱਸਣਾ ਸੀ ਸਾਰੇ ਵੀਰਾਂ ਨੂੰ ਵੀ ਕਈ ਜਿਹੜੇ ਵੀਰ ਨਵੀਂ ਲੈ ਕੇ ਆਉਂਦੇ ਆ ਨਵੀਆਂ ਮਸ਼ੀਨਾਂ, ਮਤਲਬ ਵੀ ਨਵੇਂ ਮੁੰਡੇ ਆ, ਉਹਨਾਂ ਦਾ ਕਈਆਂ ਦਾ ਨਾ ਗੇਅਰ ਆਵਾਜ਼ ਕਰਦਾ ਹੁੰਦਾ। ਤੇ ਹੁਣ ਆਹ ਤੁਸੀਂ ਦੇਖ ਲਓ, ਇਹਦਾ ਗੇਅਰ ਵੈਸੇ ਦੂਜੀਆਂ ਮਸ਼ੀਨਾਂ ਦਾ ਤਾਂ ਗੇਅਰ ਇੱਦਾਂ ਸੈਂਟਰ ਨੂੰ ਦੂਜੇ ਪਾਸੇ ਹੁੰਦਾ ਗਾ, ਤੇ ਇਹਦਾ ਹੈਗਾ ਗਾ ਇੱਧਰ ਡਰਾਈਵਰ ਸਾਈਡ ਹੀ। ਤੇ ਜਿਹੜੀ ਉਹ ਬਈ ਗੇਅਰ ਦੀ ਦਿੱਕਤ ਆ ਹਨਾ, ਗੇਅਰ ਜਿਹਦਾ ਆਵਾਜ਼ ਕਰਦਾ ਉਹਨਾਂ ਦਾ ਨਾ ਆਹ ਬ੍ਰੇਕ ਨਹੀਂ ਕੰਮ ਕਰਦਾ ਹੁਣ, ਜਾਂ ਮੰਨ ਲਓ ਵੀ ਕਈ ਵਾਰ ਘਸ ਜਾਂਦਾ, ਜਿਵੇਂ ਵੀ ਕਈ ਵਾਰ ਸੈਕਿੰਡ ਹੈਂਡ ਲਈ ਹੁੰਦੀ ਆ ਮਸ਼ੀਨ, ਜਾਂ ਵੀ ਇੱਥੇ ਨਹੀਂ ਹੁੰਦਾ। ਜਿਵੇਂ ਹੁਣ ਇਹਦੇ ਆ ਲੈਦਰ ਲੱਗਿਆ ਹੋਇਆ ਹੈਗਾ ਵਿੱਚ, ਜਦੋਂ ਇਹ ਲੈਦਰ ਘਸ ਜਾਂਦਾ ਤਾਂ ਇਹਦਾ ਗੇਅਰ ਵੀ ਆਵਾਜ਼ ਕਰਨ ਲੱਗ ਜਾਂਦਾ। ਤਾਂ ਵੀ ਕਈ ਵੀਰਾਂ ਨੂੰ ਦਿੱਕਤ ਆਉਂਦੀ ਆ ਵੀ ਜਦੋਂ ਗੇਅਰ ਪਾਉਂਦੇ ਨਾ ਵੀ ਗੇਅਰ 'ਚੋਂ ਆਵਾਜ਼ ਆਉਂਦੀ ਆ। ਇਹ ਬਈ ਕੰਮ ਐਂ ਕਰਦਾ ਵੀ ਜਿਵੇਂ ਹੁਣ ਤੁਸੀਂ ਇੱਧਰ ਲਾ ਲਓ, ਆਹ ਇਹਦਾ ਕਲੱਚ ਆ, ਆਹ ਵਾਲਾ। ਜਦੋਂ ਆਪਾਂ ਇੱਧਰੋਂ ਐਂ ਖਿੱਚਦੇ ਆ ਕਲੱਚ, ਤੇ ਇੱਧਰੋਂ ਆਹ ਕਲੱਚ ਪਲੇਟ ਵਾਲਾ ਲੀਵਰ ਇਹ ਪਿੱਛੇ ਕਰਦੀ ਆ। ਆਹ ਦੇਖੋ, ਆਹ ਦੇਖੋ, ਆਹ ਮੂਵ ਹੁੰਦਾ। ਉੱਧਰੋਂ ਕਲੱਚ ਪਲੇਟ ਹੁੰਦੀ ਆ ਜਦੋਂ, ਉਦੋਂ ਇਹ ਇਹਨੂੰ ਮੂਵ ਕਰ ਦਿੰਦਾ, ਤਾਂ ਆਹ ਬ੍ਰੇਕ ਜਿਹੜਾ ਇਹ ਲੱਗ ਜਾਂਦਾ। ਮਤਲਬ ਉੱਧਰੋਂ ਕਲੱਚ ਤਾਂ ਇੱਧਰੋਂ ਹੀ ਖੜ੍ਹ ਜਾਂਦਾ, ਪਰ ਜਿਹੜੀ ਇੱਧਰ ਗੇਅਰ ਦੀਆਂ ਗਰਾਰੀਆਂ ਹੁੰਦੀਆਂ ਉਹ ਘੁੰਮਦੀਆਂ ਹੁੰਦੀਆਂ, ਤੇ ਜਦੋਂ ਘੁੰਮੀ ਜਾਣ ਤੇ ਆਪਾਂ ਗੇਅਰ ਪਾਈਏ ਤਾਂ ਉਦੋਂ ਉਹ ਆਵਾਜ਼ ਕਰਦੇ ਆ। ਤੇ ਜਿਹੜਾ ਇਹ ਬ੍ਰੇਕ ਆ, ਇਹ ਗੇਅਰ ਦੀਆਂ ਗਰਾਰੀਆਂ ਨੂੰ ਵੀ ਰੋਕ ਦਿੰਦਾ ਗਾ, ਤੇ ਫਿਰ ਉਹ ਰੁਕਣ ਨਾਲ ਵੀ ਦੰਦੇ ਸਹੀ ਆ ਜਾਂਦੇ ਆ ਤੇ ਗੇਅਰ ਵਧੀਆ ਪੈ ਜਾਂਦਾ। ਤੇ ਬਾਕੀ ਬਸ ਤੁਹਾਨੂੰ ਆਪਾਂ ਹੋਰ ਵੀ ਜੇ ਕਿਸੇ ਵੀਰ ਨੇ ਕੁਛ ਵੀ ਪੁੱਛਣਾ ਹੋਇਆ ਤਾਂ ਆਪਾਂ ਨੂੰ ਪੁੱਛ ਸਕਦਾ ਗਾ। ਤੇ ਚਲੋ ਫਿਰ ਕਰਦੇ ਆ ਇਹਦੀ ਰਿਪੇਅਰ ਤੇ ਮਿਲਦੇ ਆ ਬਾਅਦ ਚ। ਸਤਿ ਸ਼੍ਰੀ ਅਕਾਲ ਜੀ।